Traffic police Barnala ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਦਿਆਂ ਆਮ ਲੋਕਾਂ ਨੂੰ ਬੱਸ ਸਟੈਂਡ ਦੇ ਨੇੜੇ ਫਲਦਾਰ ਅਤੇ ਛਾਂਦਾਰ ਬੂਟੇ ਵੰਡੇ ਗਏ। ਇਸ ਮੌਕੇ ਟ੍ਰੈਫਿਕ ਇੰਚਾਰਜ ਬਰਨਾਲਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਉਪਰਾਲੇ ਵਿੱਚ ਡੋਨਰਜ਼ ਗਰੁੱਪ ਬਰਨਾਲਾ ਦਾ ਸਹਿਯੋਗ ਰਿਹਾ ਅਤੇ ਲੋਕਾਂ ਨੇ ਇਸ ਉੱਦਮ ਦੀ ਬੜੀ ਪ੍ਰਸ਼ੰਸਾ ਕੀਤੀ। ਬਰਨਾਲਾ ਤੋਂ ਪ੍ਰਦੀਪ ਮਿੱਤਲ ਦੀ ਰਿਪੋਰਟ।
ਬੂਟੇ ਵੰਡੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਟ੍ਰੈਫਿਕ ਇੰਚਾਰਜ, ਜ਼ਿਲ੍ਹਾ ਟ੍ਰੈਫਿਕ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਢੀਂਡਸਾ, ਜੋ ਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਡੀਐਸਪੀ ਟ੍ਰੈਫਿਕ ਸਰਦਾਰ ਮਨਜੀਤ ਸਿੰਘ, ਉਹਨਾਂ ਦੀ ਯੋਗ ਅਗਵਾਈ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਪਿਛਲੇ ਦਿਨਾਂ ਵਿੱਚ ਬੂਟੇ ਵੰਡਣ ਦੀ ਜਿਹੜੀ ਸੇਵਾ ਭਾਵਨਾ ਦੇ ਹਿਸਾਬ ਨਾਲ ਇਹ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜੋ ਹੁਣ ਅੱਜ ਦੇ ਮਿਲਾ ਕੇ ਕੁੱਲ ਕਰੀਬ ਟ੍ਰੈਫਿਕ ਪੁਲਿਸ ਵੱਲੋਂ 1500 ਦੇ ਕਰੀਬ ਬੂਟੇ ਆ ਜਿਹੜੇ ਵੰਡੇ ਜਾ ਚੁੱਕੇ ਹੈ, ਜੋ ਬਰਨਾਲਾ Blood Association, Blood Donor Association ਦੇ ਸਹਿਯੋਗ ਨਾਲ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਜੋ 500 ਦੇ ਕਰੀਬ ਹੈ। ਅੱਜ ਵੀ ਜਿਹੜੇ ਸੰਘਣੀ ਛਾਂ ਵਾਲੇ ਵੱਡੇ ਰੁੱਖ ਬੂਟੇ ਹੈ, ਉਹ ਵੰਡੇ ਗਏ ਨੇ।
ਸਰ, ਆਮ ਪਬਲਿਕ ਨੂੰ ਕੀ ਕਹੋਗੇ? ਲਗਾਤਾਰ ਬੂਟੇ ਵੰਡੇ ਜਾ ਰਹੇ ਆ, ਉਹਦੀ ਕੇਅਰ ਦੇ ਬਾਰੇ ਕਿਵੇਂ ਕੀ ਕਹੋਗੇ?
ਅਸੀਂ ਦੇਖੋ, ਆਪਾਂ ਨੂੰ ਜਿਵੇਂ ਕਿ ਪੰਜਾਬ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆਪਣੇ ਵਾਤਾਵਰਨ ਦਾ ਤੇ ਧਰਤੀ ਦਾ, ਪਾਣੀ ਦਾ, ਹਰ ਚੀਜ਼ ਦਾ ਬੜਾ ਮਹੱਤਵਪੂਰਨ ਯੋਗਦਾਨ ਹੈ। ਆਪਣਾ ਜਿਹੜਾ ਸਭ ਦਾ ਸਰੀਰ ਹੈ, ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਕੁਦਰਤ ਨੇ ਸਾਨੂੰ ਇਹੀ ਖੁਰਾਕ ਮਿਲਦੀ ਹੈ, ਆਕਸੀਜਨ ਚੋਂ ਸਾਹ ਲੈਂਦੇ ਹਾਂ, ਆਕਸੀਜਨ ਨਾਲ ਹੀ ਸਾਡਾ ਜੀਵਨ ਹੈ, ਵਾਤਾਵਰਨ ਸ਼ੁੱਧ ਹੁੰਦਾ, ਪੋਲਿਊਸ਼ਨ ਤੋਂ ਛੁਟਕਾਰਾ ਮਿਲਦਾ ਹੈ। ਤਾਂ ਇਸ ਕਰਕੇ ਇਹੀ ਅਸੀਂ ਸੁਨੇਹਾ ਦਿੰਦੇ ਹਾਂ, ਜਿਹੜੇ ਵੱਧ ਤੋਂ ਵੱਧ ਰੁੱਖ ਲਾਉਣੇ ਤਾਂ ਹੈ ਹੀ ਹੈ, ਅਸੀਂ ਵੀ ਵੰਡ ਰਹੇ ਹਾਂ, ਸਹਿਯੋਗ ਦੇ ਰਹੇ ਹਾਂ, ਹੋਰ ਵੀ ਬੜੀਆਂ ਸੰਸਥਾਵਾਂ ਜਿਹੜੇ ਇਹੋ ਜਿਹੇ ਉਪਰਾਲੇ ਕਰਦੀਆਂ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਪਰ ਇਹਨਾਂ ਦੀ ਸਾਂਭ ਸੰਭਾਲ ਵੀ ਬਹੁਤ ਜ਼ਰੂਰੀ ਹੈ। ਜੋ ਕਿ ਕੋਈ ਅਵਾਰਾ ਪਸ਼ੂ ਹੈ, ਹੋਰ ਹੈ, ਉਹਨਾਂ ਤੋਂ ਵੀ ਹਰ ਇੱਕ ਨੂੰ ਆਪਣੀ ਡਿਊਟੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਜੇ ਕੋਈ ਬੂਟਾ ਪੌਦਾ ਲੱਗਿਆ ਹੈ, ਉਹ ਜ਼ਰੂਰ ਆਪਣੀ ਰੁੱਖ ਛਾਂ ਦੇਣ ਤੱਕ ਮੁਕਾਮ ਤੱਕ ਪਹੁੰਚੇ, ਤਾਂ ਕਿ ਕਈ ਤਾਂ ਆਪਾਂ ਬੂਟਿਆਂ ਦੀ ਦੇਖੀ ਹੈ ਵੀ ਉਮਰ ਹੈ 100-100, 2-2 ਸਾਲ ਦੀਆਂ, ਪਿੱਪਲ, ਬੋਹੜ, ਜੰਡ, ਇਹ ਟਾਹਲੀ, ਇਹੋ ਜਿਹੇ ਬੂਟੇ ਨੇ ਜਿਹੜੇ ਮਤਲਬ ਆਪਣੇ ਕਈ ਪੀੜ੍ਹੀਆਂ ਨੂੰ, ਆਪਣੇ ਪੁਰਖਿਆਂ ਨੂੰ ਵੀ, ਅੱਗੇ ਵੀ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਛਾਂ ਦਿੰਦੇ ਨੇ, ਆਕਸੀਜਨ ਦਿੰਦੇ ਨੇ। ਇਸ ਲਈ ਇਹਨਾਂ ਦੀ ਸਾਂਭ ਸੰਭਾਲ ਆਪਣੀ ਸਿਹਤ ਜਿੰਨੀ ਜ਼ਰੂਰੀ।